ਨਮਸਕਾਰ, ਮੈਂ ਹੇਮੰਤ ਕੁਮਾਰ ਸ਼ਾਸਤਰੀ, ਜੋਤਿਸ਼ ਆਚਾਰਿਆ। ਅੱਜ ਆਪਾਂ ਦੀਵਾਲੀ ਦੇ ਵਿਸ਼ੇ ਦੇ ਵਿੱਚ ਕੁਝ ਵਿਸ਼ੇਸ਼ ਵਾਰਤਾਲਾਪ ਕਰਾਂਗੇ। ਦੀਵਾਲੀ ਦੇ ਵਿਸ਼ੇ ਵਿੱਚ ਜਾਣਾਂਗੇ ਦੀਵਾਲੀ ਕਦੋਂ ਮਨਾਈ ਜਾਂਦੀ ਹੈ, ਕਿਉਂ ਮਨਾਈ ਜਾਂਦੀ ਹੈ ਤੇ ਇਸ ਤਿਉਹਾਰ ਦੇ ਵਿੱਚ ਕਿਆ ਵਿਸ਼ੇਸ਼ਤਾ ਹੁੰਦੀ ਹੈ ਤੇ ਕਿਆ-ਕਿਆ ਕਰਨਾ ਚਾਹੀਦਾ ਹੈ। ਦੀਵਾਲੀ ਸਾਡੇ ਭਾਰਤ ਵਰਸ਼ ਦਾ ਇੱਕ ਗੌਰਵ ਹੈ। ਦੀਵਾਲੀ ਇੱਕ ਬੜਾ ਹੀ ਸ਼ੁਭ ਤਿਉਹਾਰ ਹੈ ਜੋ ਕਿ ਸਨਾਤਨ ਦੀ ਪਤਾਕਾ ਹੈ। ਸਨਾਤਨ ਨੂੰ ਉੱਚਾ ਰੱਖਣ ਵਾਲਾ ਦੀਵਾਲੀ ਦਾ ਤਿਉਹਾਰ ਭਗਵਤੀ ਮਾਂ ਲਕਸ਼ਮੀ ਦਾ ਵਿਸ਼ੇਸ਼ ਕਰਕੇ ਪੂਜਨ ਇਸ ਤਿਉਹਾਰ ਦੇ ਵਿੱਚ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਤਿਉਹਾਰ ਦੇ ਵਿੱਚ ਕੀਤੀ ਗਈ ਪੂਜਾ ਪਾਠ, ਜਪ ਤਪ, ਦਾਨ ਪੁੰਨ ਅਨੰਤ ਗੁਣਾ ਫਲ ਪ੍ਰਦਾਨ ਕਰਨ ਵਾਲਾ ਹੁੰਦਾ ਹੈ। ਇਸ ਵਰਸ਼ 2025 21 ਅਕਤੂਬਰ 2025 ਦੇ ਵਿੱਚ ਦਿਨ ਮੰਗਲਵਾਰ ਇਹ ਤਿਉਹਾਰ ਆ ਰਿਹਾ ਹੈ, ਜੋ ਕਿ ਬੜਾ ਹੀ ਸ਼ੁਭ ਦਿਨ ਬਣਦਾ ਹੈ। ਆਓ ਅਸੀਂ ਸਾਰੇ ਭਾਰਤ ਵਰਸ਼ ਮਿਲ ਕਰਕੇ 21 ਤਾਰੀਖ ਨੂੰ ਦੀਵਾਲੀ ਦਾ ਤਿਉਹਾਰ ਮਨਾਈਏ ਅਤੇ ਭਗਵਾਨ ਦੀ ਕਿਰਪਾ ਪ੍ਰਾਪਤ ਕਰੀਏ। ਇਸ ਤਿਉਹਾਰ ਨੂੰ ਕਿਆ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਦੀਵਾਲੀ ਨੂੰ ਪ੍ਰਾਤঃ ਕਾਲ ਸਵੇਰ ਦੇ ਸਮੇਂ ਦੇ ਵਿੱਚ ਉੱਠ ਕੇ ਪਿੱਤਰ ਪੂਜਨ ਕੀਤਾ ਜਾਂਦਾ ਹੈ। ਆਪਣੇ ਪਿੱਤਰਾਂ ਦੀ ਪ੍ਰਸੰਨਤਾ ਦੇ ਲਈ ਪਿੱਤਰ ਪੂਜਨ ਕੀਤਾ ਜਾਂਦਾ ਹੈ। ਦੁੱਧ, ਦਹੀਂ, ਸ਼ਹਿਦ ਮਿਲਾ ਕਰਕੇ ਦੇਵਤਾ ਪਿੱਤਰਾਂ ਨੂੰ ਅਰਪਣ ਕੀਤਾ ਜਾਂਦਾ ਹੈ ਤਥਾ ਪਿੱਤਰਾਂ ਦਾ ਤਰਪਣ ਕੀਤਾ ਜਾਂਦਾ ਹੈ। ਇਸ ਨਾਲ ਸਾਡੇ ਵੰਸ਼ ਦੀ ਵ੍ਰਿੱਧੀ ਹੁੰਦੀ ਹੈ ਤੇ ਆਈਆਂ ਹੋਈਆਂ ਰੁਕਾਵਟਾਂ ਨਾਲ ਸਾਰੀਆਂ ਦੂਰ ਹੋ ਜਾਂਦੀਆਂ ਨੇ। ਪਿੱਤਰ ਪੂਜਨ ਕਰਨ ਤੋਂ ਬਾਅਦ ਸ਼ਾਮ ਦੇ ਸਮੇਂ ਸੂਰਯ ਅਸਤ ਤੋਂ ਬਾਅਦ 2 ਘੰਟੇ 35 ਮਿੰਟ ਤੱਕ ਪ੍ਰਦੋਸ਼ ਕਾਲ ਕਿਹਾ ਗਿਆ। ਇਸ ਦੇ ਵਿੱਚ ਮਹਾਲਕਸ਼ਮੀ ਪੂਜਨ ਵਿਸ਼ੇਸ਼ ਕਰ ਕੀਤਾ ਜਾਂਦਾ ਹੈ। ਵੈਸੇ ਤਾਂ ਸਾਰੀ ਹੀ ਰਾਤ ਭਗਵਤੀ ਦੀ ਉਪਾਸਨਾ ਕਰੀ ਜਾ ਸਕਦੀ ਹੈ, ਲੇਕਿਨ ਵਿਸ਼ੇਸ਼ ਕਰਕੇ ਪ੍ਰਦੋਸ਼ ਕਾਲ ਦੇ ਵਿੱਚ ਇਹ ਪੂਜਾ ਕਰੀ ਜਾਂਦੀ ਹੈ। ਇਸ ਪੂਜਾ ਦੇ ਵਿੱਚ ਭਗਵਤੀ ਮਹਾਲਕਸ਼ਮੀ, ਗਣੇਸ਼ ਜੀ ਮਹਾਰਾਜ, ਰਿੱਧੀ ਸਿੱਧੀ ਸ਼ੁਭ ਲਾਭ ਸਹਿਤ ਕੁਬੇਰ ਮਹਾਰਾਜ ਦੀ ਪੂਜਾ ਕਰੀ ਜਾਂਦੀ ਹੈ। ਸਨਾਤਨ ਧਰਮ ਦੇ ਵਿੱਚ ਬੜੇ ਹੀ ਵਿਦਵਾਨ ਪੁਰਸ਼ ਹਨ ਜੋ ਕਿ ਪੂਜਾ ਦੀ ਵਿਸ਼ੇਸ਼ਤਾ ਕਹਿੰਦੇ ਨੇ, ਪੂਜਾ ਦੇ ਵਿਸ਼ੇ ਦੇ ਵਿੱਚ ਕਹਿੰਦੇ ਨੇ। ਬੜੀ ਬੜੀ ਪੱਧਤੀਆਂ ਹਨ ਜੋ ਕਿ ਪੂਜਾ ਦੇ ਵਿਸ਼ੇ ਦੇ ਵਿੱਚ ਦੱਸਦੀਆਂ ਨੇ। ਪੰਚੋਪਚਾਰ ਪੂਜਾ, ਸ਼ੋੜਸ਼ੋਪਚਾਰ ਪੂਜਾ, ਬੜੀ ਹੀ ਵਿਧਾਨ ਨੇ। ਜੈਸਾ ਵੀ ਤੁਹਾਨੂੰ ਵਿਧਾਨ ਆਂਦਾ ਹੋਵੇ ਉਸੇ ਤਰੀਕੇ ਦੇ ਨਾਲ ਪੂਜਾ ਕਰੀ ਜਾਵੇ, ਜਾਂ ਤੁਹਾਡੇ ਆਸ-ਪਾਸ ਬਹੁਤ ਸਾਰੇ ਬ੍ਰਾਹਮਣ ਵਿਦਵਾਨ ਪੁਰਸ਼ ਹੋਣਗੇ, ਉਹਨਾਂ ਨੂੰ ਬੁਲਾ ਕਰਕੇ ਘਰ ਦੇ ਵਿੱਚ ਪੂਜਾ ਕਰਾਈ ਜਾਵੇ ਤਾਂ ਬੜੀ ਹੀ ਲਾਭਦਾਇਕ ਹੁੰਦੀ ਹੈ। ਇਸ ਦਿਨ ਪੂਰੀ ਰਾਤ ਰਿੱਧੀ ਸਿੱਧੀਆਂ ਪ੍ਰਾਪਤ ਕਰਨ ਵਾਲੀ ਹੈ। ਇਸ ਨੂੰ ਮਹਾਰਾਤਰੀ ਕਿਹਾ ਗਿਆ ਹੈ।
ਇਸ ਦੇ ਵਿੱਚ ਮਹਾਕਾਲੀ, ਮਹਾਲਕਸ਼ਮੀ, ਮਹਾਸਰਸਵਤੀ ਤਿੰਨੇ ਹੀ ਦੇਵੀਆਂ ਦਾ ਪੂਜਨ ਉਪਾਸਨਾ ਕਰੀ ਜਾਂਦੀ ਹੈ। ਜਿਹੜੇ ਕਿ ਉਪਾਸਕ ਨੇ, ਰਿੱਧੀ ਸਿੱਧੀਆਂ ਨੂੰ ਪਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਰਾਤਰੀ ਮਹਾਰਾਤਰੀ ਹੈ ਔਰ ਅੰਮ੍ਰਿਤ ਦੇ ਸਮਾਨ ਹੈ, ਕਿਉਂਕਿ ਪੂਰਾ ਵਰਸ਼ ਕਰਿਆ ਗਿਆ ਜਾਪ ਔਰ ਸਿਰਫ ਦੀਵਾਲੀ ਦੀ ਰਾਤ ਕਰਿਆ ਗਿਆ ਜਾਪ ਇੱਕ ਬਰਾਬਰ ਫਲ ਦੇਣ ਵਾਲਾ ਹੁੰਦਾ ਹੈ। ਇਸ ਰਾਤਰੀ ਨੂੰ ਖੀਰ ਦੇ ਨਾਲ, ਕਮਲ ਗੱਟੇ ਦੇ ਨਾਲ ਹਵਨ ਕਰਨ ਦੇ ਨਾਲ ਭਗਵਤੀ ਮਾਂ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੁੰਦੀ ਹੈ। ਕੁਮਾਰੀ ਪੂਜਨ ਦਾ ਵੀ ਇਸ ਦਿਨ, ਇਸ ਰਾਤਰੀ ਨੂੰ ਵਿਸ਼ੇਸ਼ ਮਹੱਤਵ ਹੈ। ਕੁਮਾਰੀ ਪੂਜਨ ਦਾ, ਜਿਸ ਕਿਸੇ ਲੜਕੇ ਦਾ ਵਿਵਾਹ ਨਾ ਹੁੰਦਾ ਹੋਵੇ, ਉਸ ਨੂੰ ਇਸ ਰਾਤਰੀ ਨੂੰ ਕੁਮਾਰੀ ਪੂਜਨ ਕਰਨਾ ਚਾਹੀਦਾ ਹੈ, ਕੰਨਿਆ ਪੂਜਨ ਕਰਨਾ ਚਾਹੀਦਾ ਹੈ। ਕੰਨਿਆ ਪੂਜਨ ਕਰਨ ਦੇ ਨਾਲ ਜਲਦੀ ਹੀ ਉਸ ਲੜਕੇ ਦਾ ਵਿਵਾਹ ਪੂਰਨ ਹੁੰਦਾ ਹੈ। ਔਰ ਕਿਸੇ ਵਿਦਿਆਰਥੀ ਨੂੰ ਵਿੱਦਿਆ ਪ੍ਰਾਪਤ ਕਰਨ ਦੇ ਵਿੱਚ ਕਠਿਨਤਾ ਆ ਰਹੀ ਹੋਵੇ, ਉਸ ਨੂੰ ਵਿੱਦਿਆ ਪ੍ਰਾਪਤ ਕਰਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਹੋਣ, ਸਾਰੀ ਮੁਸ਼ਕਲਾਂ ਦਾ ਹੱਲ ਇਸ ਰਾਤ ਨੂੰ ਹੋ ਸਕਦਾ ਹੈ। ਭਗਵਤੀ ਮਾਂ ਸਰਸਵਤੀ ਨੂੰ ਸਫੇਦ ਪੁਸ਼ਪ ਅਰਪਣ ਕਰੇ ਜਾਣ ਔਰ ਭਗਵਤੀ ਮਾਂ ਸਰਸਵਤੀ ਦਾ ਮੰਤਰ ਜਾਪ ਕਰਿਆ ਜਾਵੇ, ਖੀਰ ਦੇ ਨਾਲ ਹਵਨ ਕਰਿਆ ਜਾਵੇ, ਵਿੱਦਿਆ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਭਗਵਤੀ ਮਾਂ ਕਾਲੀ ਦੀ ਇਸ ਦਿਨ ਵਿਸ਼ੇਸ਼ ਰਾਤਰੀ ਹੈ, ਵਿਸ਼ੇਸ਼ ਪੂਜਾ ਕਰੀ ਜਾਂਦੀ ਹੈ ਭਗਵਤੀ ਮਾਂ ਕਾਲੀ ਦੀ ਇਸ ਰਾਤ। ਲੌਂਗ ਤੇ ਕਾਲੀ ਮਿਰਚਾਂ ਦੇ ਨਾਲ ਹਵਨ ਕਰਿਆ ਜਾਵੇ, ਸਾਰੇ ਕਸ਼ਟ ਨਿਵਾਰਨ ਹੋ ਜਾਂਦੇ ਨੇ। ਭਗਵਤੀ ਮਾਂ ਕਾਲੀ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੋ ਜਾਂਦੀ ਹੈ। ਘਰ ਦੇ ਵਿੱਚ ਸਾਰੀ ਨੈਗੇਟਿਵ ਐਨਰਜੀ, ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਦੀਵਾਲੀ ਦੀ ਰਾਤ ਨੂੰ ਖਾਲੀ ਨਹੀਂ ਜਾਣ ਦੇਣਾ ਚਾਹੀਦਾ। ਇਹ ਉਹ ਰਾਤਰੀ ਹੈ ਜਿਸ ਦੇ ਵਿੱਚ ਭਗਵਾਨ ਸਾਨੂੰ ਦੇਣਾ ਚਾਹੁੰਦਾ ਹੈ, ਲੇਕਿਨ ਇਹ ਸਾਡੇ ਤੇ ਨਿਰਭਰ ਕਰਦਾ ਕਿ ਅਸੀਂ ਲੈ ਰਹੇ ਹਾਂ ਜਾਂ ਨਹੀਂ ਲੈ ਰਹੇ। ਦੀਵਾਲੀ ਦੀ ਰਾਤ ਜੋ ਕਿ ਮਹਾਰਾਤਰੀ ਗਿਣੀ ਗਈ ਹੈ, ਜਿਸ ਕਿਸੇ ਵਿਅਕਤੀ ਨੂੰ ਇਹ ਸਮੱਸਿਆ ਉਤਪੰਨ ਹੋ ਰਹੀ ਹੋਵੇ ਕਿ ਧਨ ਤਾਂ ਬਹੁਤ ਆ ਰਿਹਾ ਹੈ, ਲੇਕਿਨ ਉਹਦੇ ਵਿੱਚ ਬਰਕਤ ਨਹੀਂ ਪੈ ਰਹੀ, ਉਹ ਘਰ ਦੇ ਵਿੱਚ ਸਥਿਰ ਨਹੀਂ ਰਹਿ ਰਿਹਾ ਔਰ ਜੋ ਧਨ ਹੈ ਉਹ ਬਿਮਾਰੀਆਂ ਦੇ ਵਿੱਚ ਜਾਂ ਕੋਰਟ ਕਚਹਿਰੀਆਂ ਦੇ ਵਿੱਚ ਜਾ ਰਿਹਾ ਹੈ, ਤਾਂ ਉਸ ਦੇ ਲਈ ਇੱਕ ਵਿਸ਼ੇਸ਼ ਉਪਾਅ ਸਾਨੂੰ ਕਰਨਾ ਚਾਹੀਦਾ ਹੈ। ਲਾਲ ਰੰਗ ਦੇ ਕੱਪੜੇ ਦੇ ਵਿੱਚ 5 ਕੌਡੀਆਂ, 5 ਸੁਪਾਰੀਆਂ, 7 ਕਮਲ ਦੇ ਬੀਜ, ਜਿਸ ਨੂੰ ਕਮਲ ਗੱਟਾ ਵੀ ਕਿਹਾ ਜਾਂਦਾ ਹੈ, 7 ਗੋਮਤੀ ਚੱਕਰ ਤੇ ਇੱਕ ਚਾਂਦੀ ਦਾ ਸਿੱਕਾ ਬੰਨ੍ਹ ਕੇ ਭਗਵਤੀ ਮਾਂ ਲਕਸ਼ਮੀ ਦੇ ਚਰਨਾਂ ਦੇ ਵਿੱਚ ਅਰਪਣ ਕਰੋ। ਪੂਰੀ ਰਾਤ ਭਗਵਤੀ ਮਾਂ ਲਕਸ਼ਮੀ ਦੇ ਮੰਤਰ ਦਾ ਜਾਪ ਕਰੋ ਔਰ ਇਸ ਪੋਟਲੀ ਨੂੰ ਆਪਣੇ ਖਜ਼ਾਨੇ ਦੇ ਵਿੱਚ, ਆਪਣੀ ਗੋਲਕ ਦੇ ਵਿੱਚ ਸਥਿਰ ਕਰ ਦਿਓ। ਅਵਸ਼ਯ ਹੀ ਭਗਵਤੀ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਤੇ ਬਰਸੇਗੀ ਔਰ ਜੋ ਵੀ ਵਿਘਨ ਬਾਧਾ ਆ ਰਹੀਆਂ ਨੇ, ਸਾਰੀਆਂ ਹੀ ਟਲ ਜਾਣਗੀਆਂ। ਕੋਈ ਕੋਰਟ ਕਚਹਿਰੀ ਦਾ ਕੇਸ ਚੱਲ ਰਿਹਾ ਹੋਵੇ ਔਰ ਉਹਦੇ ਵਿੱਚ ਬੜੀ ਹੀ ਦਿੱਕਤਾਂ ਆ ਰਹੀਆਂ ਹੋਣ, ਉਹ ਕੋਰਟ ਕਚਹਿਰੀ ਦਾ ਕੇਸ ਨਿਬੜਨ ਦੇ ਵਿੱਚ ਹੀ ਨਾ ਆ ਰਿਹਾ ਹੋਵੇ, ਪੂਰਾ ਹੋਣ ਦੇ ਵਿੱਚ ਹੀ ਨਾ ਆ ਰਿਹਾ ਹੋਵੇ, ਕਿਸੇ ਯੋଗ୍य ਬ੍ਰਾਹਮਣ ਨੂੰ ਬੁਲਾ ਕਰਕੇ ਇਸ ਰਾਤਰੀ ਦੇ ਵਿੱਚ ਅਪਰਾਜਿਤਾ ਸਤੋਤਰ ਦਾ ਪਾਠ ਕਰਵਾਇਆ ਜਾਵੇ। ਅਪਰਾਜਿਤਾ ਸਤੋਤਰ ਦੇ ਪਾਠ ਦੇ ਨਾਲ ਕੋਰਟ ਕਚਹਿਰੀਆਂ ਦੀ ਮੁਸੀਬਤਾਂ ਤੋਂ ਦੂਰੀ ਛੁਟਕਾਰਾ ਮਿਲਦਾ ਹੈ ਔਰ ਵਿਜੇ ਪ੍ਰਾਪਤ ਹੁੰਦੀ ਹੈ। ਇਸ ਦਿਨ ਭਗਵਤੀ ਮਾਂ ਲਕਸ਼ਮੀ ਦੀ ਕਿਰਪਾ ਪ੍ਰਾਪਤ ਕਰਨ ਦੇ ਲਈ ਯੋଗ୍य ਬ੍ਰਾਹਮਣ ਦੇ ਦੁਆਰਾ ਸ਼੍ਰੀ ਸੁਕਤ, ਲਕਸ਼ਮੀ ਸੁਕਤ ਤਥਾ ਪੁਰਸ਼ ਸੁਕਤ ਇਹ ਪਾਠ ਕਰਵਾਉਣੇ ਚਾਹੀਦੇ ਨੇ। ਇਹਨਾਂ ਪਾਠਾਂ ਦੇ ਨਾਲ ਭਗਵਤੀ ਮਾਂ ਲਕਸ਼ਮੀ ਅਵਸ਼ਯ ਹੀ ਪ੍ਰਸੰਨ ਹੁੰਦੀ ਹੈ ਤੇ ਧਨ ਧਾਨਯ ਦੀ ਵ੍ਰਿੱਧੀ ਕਰਦੀ ਹੈ। ਦੀਵਾਲੀ ਦਾ ਤਿਉਹਾਰ ਸਭ ਦੇ ਲਈ ਸ਼ੁਭ ਹੋਵੇ, ਭਾਰਤ ਵਰਸ਼ ਇਸ ਤਿਉਹਾਰ ਦੇ ਨਾਲ ਪ੍ਰਫੁੱਲਿਤ ਹੋਵੇ ਤਥਾ ਖੁਸ਼ੀਆਂ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਵੇ। ਭਗਵਤੀ ਮਾਂ ਲਕਸ਼ਮੀ ਦੀ ਸਾਰਿਆਂ ਦੇ ਉੱਤੇ ਕਿਰਪਾ ਬਣੀ ਰਹੇ, ਯਹੀ ਮੇਰੀ ਮਨੋਕਾਮਨਾ। ਸਾਰਿਆਂ ਨੂੰ ਦੀਵਾਲੀ ਸ਼ੁਭ ਹੋਵੇ। ਧੰਨਵਾਦ।